ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ ਤੇ ਬਾਈ ਫਾਰਮ ਚੋਂ ਵੀਡੀਓ ਕਵਰ ਕਰ ਰਹੇ ਆ। ਬਾਈ ਕੋਲੇ ਵਧੀਆ ਬਰੀਡ ਆ ਸਾਰੀ, ਚੰਗੀ ਬਰੀਡ ਤੇ ਬਾਈ ਕੰਮ ਕਰਦਾ, ਉਹਨਾਂ ਵਿੱਚੋਂ ਹੀ ਅੱਜ ਚਾਰ ਹੀਫਰ ਵੱਛੀਆਂ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਬਾਈ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 81467 15312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਹਾਂ ਹਾਂ, ਵਧੀਆ ਭਰਾ।
ਕਿਵੇਂ ਚੱਲਦਾ ਬਾਈ ਫਾਰਮ?
ਪੂਰਾ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ, ਆਪਣੇ ਫਾਰਮ ਦੀਆਂ ਵੱਛੀਆਂ ਨੇ?
ਹਾਂ ਹਾਂ ਬਾਈ, ਆਪਣੇ ਘਰ ਦੀਆਂ ਵੱਛੀਆਂ ਨੇਗੀਆਂ।
ਠੀਕ ਆ।
ਹੁਣ ਥੋੜਾ ਜਿਹਾ ਜ਼ਿਆਦਾ ਵੱਛੀਆਂ ਹੋਣ ਕਰਕੇ ਕੁਝ ਵੱਛੀਆਂ ਸੇਲ ਕਰਨੀਆਂ ਨੇਗੀਆਂ। ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਆਪਣਾ।
ਠੀਕ ਆ ਵੀਰੇ।
ਹਾਂ।
ਨਾਮ ਤੇ ਬਾਈ ਐਡਰੈਸ ਬੋਲ ਦਿਓ ਆਪਣਾ।
ਨਾਮ ਬਾਈ ਨਿਰਮਲ ਸਿੰਘ ਨਿੰਮਾ, ਪਿੰਡ ਫਤਿਹਗੜ੍ਹ ਸੰਨਾ, ਨੇੜੇ ਬਾਈ ਧਨੌਲਾ ਮੰਡੀ ਰਹਿ ਜਾਂਦੀ ਆ।
ਠੀਕ ਆ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਬਰਨਾਲਾ ਪੈ ਜਾਂਦਾ ਬਾਈ।
ਠੀਕ ਆ, ਤਹਿਸੀਲ ਵੀ ਬਰਨਾਲਾ ਹੀ ਆ?
ਹਾਂ, ਤਹਿਸੀਲ ਵੀ ਬਰਨਾਲਾ ਹੀ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਹੈਗਾ ਬਾਈ 76963 34639।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ
ਇੱਕ ਨੰਬਰ ਹੋਰ ਆ ਬਾਈ, 98781 52422।
ਇਹ ਬਾਈ ਦੇ ਬਾਈ ਦੋਵੇਂ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜਾ ਆਪਾਂ ਸਾਹਮਣੇ ਬੱਚਾ ਦੇਖ ਰਹੇ ਆ, ਕਿੰਨੇ ਕੁ ਟਾਈਮ ਦੀ ਉਮਰ ਹੈ ਇਹਦੀ?
ਇਹ ਬਾਈ ਬੱਚਾ ਹੈਗਾ 2 ਮਹੀਨੇ 10 ਦਿਨਾਂ ਦਾ ਬੱਚਾ ਬਾਈ ਇਹ।
2 ਮਹੀਨੇ 10 ਦਿਨਾਂ ਦੀ ਉਮਰ ਆ।
ਹਾਂ, ਫੁੱਲ ਬਰੀਡ ਆ ਬਾਈ।
ਤੇ ਕਿਹੜੇ ਸੀਮਨ ਦੀ ਆ ਭਰਾ, ਪਤਾ?
ਇਹ ਵਰਲਡ ਵਾਈਡ ਦੇ ਸੀਮਨ ਦੀ ਆ ਬਾਈ।
ਠੀਕ ਆ।
ਆਪਣੀ ਆਪਦੀ ਗਾਂ ਗੀ।
ਠੀਕ ਆ, ਕਿੰਨੇ ਕੁ ਦੁੱਧ ਆ ਮਾਂ ਥੱਲੇ?
ਇਹਦਾ ਬਾਈ ਦੁੱਧ 40 ਲੀਟਰ ਹੈ ਇਹਦੀ ਮਾਂ ਥੱਲੇ। ਜੇ ਕੋਈ ਬੰਦਾ ਲਊ ਵੱਛੀ ਆ ਨਾ, ਤੇ ਆਪਾਂ ਸਾਰਾ ਬਾਇਓ ਡਾਟਾ ਦੇਵਾਂਗੇ ਤੇ ਇਹਦੀ ਮਾਂ ਦਾ ਦੁੱਧ ਵੀ ਚਵਾ ਦਿਆਂਗੇ ਬਾਈ।
ਠੀਕ ਆ।
ਹਾਂਜੀ।
ਬਾਈ ਕਹਿੰਦਾ ਬਾਈ ਮਾਂ ਵੀ ਆਪਣੇ ਕੋਲੇ ਆ, ਜਦੋਂ ਆਏ ਤਾਂ ਦੇਖ ਸਕਦੇ ਹੋ ਤੁਸੀਂ। ਥਣ ਚਾਰ ਹੀ ਆ ਬਾਈ?
ਥਣ ਚਾਰ ਆ ਬਾਈ।
ਠੀਕ ਆ। ਥਣ ਬਾਈ ਬਾਈ ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ।
ਹਜੇ 2 ਮਹੀਨਿਆਂ ਦੀ ਆ ਬਾਈ ਬੱਚਾ। ਹਾਂ, ਫੁੱਲ ਬਰੀਡ ਆ ਬਾਈ, ਇਹੋ ਜਿਹੀ ਗੱਲ ਨਹੀਂ ਕੋਈ।
ਬਾਤ ਆ ਬਾਈ, ਬਰੀਡ।
ਕੰਨ ਕੁੰਨ ਚੈੱਕ ਕਰ, ਗੁਲਾਬੀ ਮੂੰਹ ਵਾਲੀ ਆ ਬਾਈ।
ਨਿੱਕਾ ਜਿਹਾ ਕੰਨ ਆ ਹਨਾ ਜਮਾਂ?
ਹਾਂ ਬਾਈ, ਪੂਰੀ ਫੁੱਲ ਬਰੀਡ ਦੀ ਆ ਬਾਈ।
ਗੁਲਾਬੀ ਬਾਈ ਕਰਮ ਵਾਲੀ ਦੀ ਬੂਥ ਆ, ਤੋਰ ਦੇ ਮਾੜੀ ਜਿਹੀ ਖੋਲ ਕੇ। ਬਰੀਡ ਬਾਈ।
ਇਹ ਹੁਣੀ ਬਾਈ ਥੋੜੇ ਦਿਨ ਹੋਏ ਪਿੰਜਰੇ ਚੋਂ ਕੱਢੀਆਂ ਨੇਗੀਆਂ।
ਠੀਕ ਆ।
ਉਹਦਾ ਕਰਕੇ ਅਲਕਤ ਜੀ ਮੰਨਦੀ ਆ।
ਠੀਕ ਆ ਬਾਈ। ਵੱਛੀ ਲੰਮੀ ਲੰਮੀ ਬਾਈ ਚੈੱਕ ਕਰ ਲਓ, ਬੱਚਾ ਫੁੱਲ ਮਸਤੀ ਕਰਦਾ, ਫੁੱਲ ਪਲਿਆ ਵਾ ਗਾ। ਤੇ ਬਾਈ ਫਿਰ ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ ਬਾਈ ਦੇਣ ਲੈਣੀ ਹੈ ਨਾ, ਇੱਕੋ ਹੀ ਮੁੱਲ ਆ। ਇਹ 17,000 ਰੁਪਏ ਦੀ ਵੱਛੀ ਦਵਾਂਗੇ ਬਾਈ ਆਪਾਂ।
17,000 ਦੀ?
ਹਾਂ ਬਾਈ।
ਠੀਕ ਆ ਬਾਈ। ਬਾਕੀ ਬਾਈ
ਸਾਰਾ ਰਿਕਾਰਡ ਦੇਵਾਂਗੇ ਬਾਈ ਬੰਦੇ ਨੂੰ ਸੀਮਨ ਦਾ। ਇਹਦੀ ਮਾਂ ਕਿਹੜੇ ਸੀਮਨ ਦੀ ਆ, ਉਹ ਵੀ ਰਿਕਾਰਡ ਆਪਣੇ ਕੋਲ ਸਾਰਾ ਹੈਗਾ।
ਠੀਕ ਆ। ਮਤਲਬ ਜਦੋਂ ਬਾਈ ਦੇ ਤੁਸੀਂ ਫਾਰਮ ਚ ਆਓਗੇ ਨਾ, ਤੁਹਾਨੂੰ ਬਾਈ ਕਹਿੰਦਾ ਮੈਂ ਸਾਰੀ ਡਿਟੇਲ ਦੇ ਕੇ ਤੋਰੂੰ। ਅੱਗੇ ਬਾਈ 2 ਨੰਬਰ ਤੇ ਬੱਚਾ।
ਇਹ ਬਈ 5 ਕੁ ਮਹੀਨਿਆਂ ਦੀ ਵੱਛੀ ਹੋ ਗਈ।
5 ਮਹੀਨਿਆਂ ਦੀ।
ਹਾਂ, ਇਹਦੀ ਮਾਂ ਥੱਲੇ ਵੀ ਬਈ 37 ਲੀਟਰ ਦੁੱਧ ਹੈਗਾ।
ਠੀਕ ਆ।
ਹਾਂ ਬਈ, ਦੁੱਧ ਆਪਾਂ ਜਿੰਨਾ ਕਹਾਂਗੇ ਹਨਾ, ਓਨਾ ਹੀ ਹੋਊਗਾ।
ਠੀਕ ਆ ਬਾਈ।
ਵੱਧ ਹੋਊਗਾ, ਘੱਟ ਨਹੀਂ ਹੋਣਾ।
ਠੀਕ ਆ।
ਹਾਂ।
ਤੇ ਕਿਹੜੇ ਸੀਮਨ ਦੀ ਆ ਭਰਾ?
ਇਹ ਹੈ, ਇਹ ਐਵਰੈਸਟ ਦੀ ਆ ਬਾਈ ਇਹ।
ਠੀਕ ਆ, ਐਵਰੈਸਟ।
ਇਹਨਾਂ ਦਾ ਬਾਈ ਆਪਣੇ ਕੋਲ ਸਾਰਾ ਰਿਕਾਰਡ ਕਾਪੀ ਤੇ ਲਿਖਿਆ ਪਿਆ।
ਮਤਲਬ ਮਿਲ ਜੂਗਾ ਜਦੋਂ
ਹਾਂ, ਜਿਹੜਾ ਕੋਈ ਬੰਦਾ ਹੋਊਗਾ ਤੇ DNA test ਕਰਾ ਕੇ ਲੈ ਜੇ ਬਾਈ, ਐਡੀ ਵੀ ਗੱਲ ਨਹੀਂ। ਜੇ ਗਲਤ ਹੋਊ ਤਾਂ ਆਪਣੇ ਪੈਸੇ ਹੋਣਗੇ।
ਠੀਕ ਆ।
ਹਾਂ।
ਬਾਈ ਕਹਿੰਦਾ ਬਾਈ ਇੰਨੀ ਕੁ ਤਸੱਲੀ ਆ, ਭਾਵੇਂ ਕੋਈ DNA ਕਰਾ ਕੇ ਲੈ ਜਾਓ। ਬਾਕੀ ਆਪਾਂ ਥਣ ਝੋਲੀ ਚੈੱਕ ਕਰਾ ਦਿੰਦੇ ਆ। ਲੈ ਕਿਆ ਬਾਤ ਆ ਬਾਈ, ਗੁਲਾਬੀ ਗੁਲਾਬੀ ਥਣ।
ਹਾਂ, ਇਹ ਬਾਈ ਪੂਰੀ ਫੁੱਲ ਬਰੀਡ ਆ। 5 ਕੁ ਮਹੀਨਿਆਂ ਦੀ ਵੱਛੀ ਆ ਬਾਈ।
5 ਮਹੀਨਿਆਂ ਦੀ ਬਾਈ ਕਹਿੰਦਾ ਵੱਛੀ ਆ, ਉਸ ਹਿਸਾਬ ਨਾਲ ਬਾਈ ਕੁਆਲਿਟੀ ਚੈੱਕ ਕਰੋ ਬੱਚੇ ਦੀ, ਕਿਆ ਬਾਤ ਆ। ਬਾਕੀ ਬਾਈ ਕੋਲੇ ਮਦਰ ਵੀ ਖੜੀ ਆ ਇਹਦੀ, ਸਾਰਾ ਬਾਈ ਕਹਿੰਦਾ ਆਪਾਂ ਦਿਖਾ
ਸਾਰੀਆਂ ਵੱਛੀਆਂ ਦਾ ਬਾਈ ਆਪਣੇ ਕੋਲੇ ਗਾਈਆਂ ਖੜੀਆਂ, ਆਪਦੀਆਂ ਵੱਛੀਆਂ ਨੇ ਬਾਈ ਆਪਣੇ ਗਾਈਆਂ ਦੀਆਂ।
ਫਿਟਨੈਸ ਚੈੱਕ ਕਰੋ ਬਾਈ ਵੱਛੀ ਦੀ ਪਹਿਲਾਂ ਤਾਂ, ਕਿਆ ਬਾਤ ਆ। ਲੰਮੀ ਲੰਮੀ ਨਾ ਵੱਛੀ ਫੁੱਲ ਆ, ਵਧੀਆ ਸਮਾਈ ਤੇ ਬਾਈ।
ਬਹੁਤ ਸੋਹਣੀ ਵੱਛੀ ਆ ਬਾਈ, ਬਰੀਡ ਬਰੂਡ ਚੈੱਕ ਕਰ ਤੂੰ ਹਨਾ।
ਕਿਆ ਬਾਤ ਆ ਬਾਈ, ਬਰੀਡ ਫੁੱਲ ਆ।
ਹਜੇ ਨਿਖਰਨਾ ਵੱਛੀ ਨੇ ਬਾਈ, ਉਮਰ ਹੀ ਥੋੜੀ ਆ ਨਾ, ਹਜੇ 5 ਕੁ ਮਹੀਨਿਆਂ ਦੀ ਆ।
ਇਹਦਾ ਭਰਾ ਕੀ ਮੁੱਲ ਰਹੂ ਫਿਰ?
ਇਹ ਬਾਈ ਆਪਾਂ 22,000 ਰੁਪਏ ਦੀ ਦੇ ਦੇਂਗੇ।
22,000 ਦੀ?
ਹਾਂ ਬਾਈ।
ਠੀਕ ਹੈ ਬਾਈ। ਇਹ ਬਾਈ ਕਹਿੰਦਾ ਆਪਾਂ
ਦੂਜੀ ਮੁੱਢ ਕਿਹੜੇ ਟੀਕੇ ਦੀ ਸੀ?
ਮਾਣ ਤਾਣ ਹੋ ਜੂ ਬਾਈ?
ਹੈ?
ਬਾਕੀ ਮਾਣ ਤਾਣ ਹੋ ਜੂ ਭਰਾ ਥੋੜਾ ਘਣਾ?
ਹਾਂ ਬਾਈ, ਮਾਣ ਤਾਣ ਹੋ ਜਾਊਗਾ ਵਧੀਆ।
ਠੀਕ ਹੈ ਬਾਈ। ਅੱਗੇ ਬਾਈ 3 ਨੰਬਰ ਤੇ।
ਇਹ ਬਾਈ ਹੈਗੀ ਆ ਵੱਛੀ 6.5 ਮਹੀਨਿਆਂ ਦੀ।
6.5 ਮਹੀਨਿਆਂ ਦੀ।
ਹਾਂ।
ਇਹ ਭਰਾ ਕਿਹੜੇ ਸੀਮਨ ਦੀ ਆ?
ਇਹ ਵੀ ਐਵਰੈਸਟ ਦੀ ਆ ਬਾਈ।
ਐਵਰੈਸਟ ਦੀ।
ਹਾਂ, ਇਹਦੀ ਥੋੜਾ ਮਾਂ ਦਾ ਬਾਈ ਹਨਾ ਕਲਰ ਹੋਰ ਸੀਗਾ, ਉਹਦੀ ਮਾਂ ਦਾ ਕਲਰ ਕੁਛ ਹੋਰ ਸੀਗਾ।
ਠੀਕ ਆ ਭਰਾ।
ਹਾਂ।
ਬਾਕੀ ਪਲੀ ਪਲੀ ਬਹੁਤ ਆ ਬਾਈ, ਲੰਮੀ ਲੰਮੀ ਬਹੁਤ ਆ।
ਹਾਂ ਬਾਈ।
ਹਨਾ। ਵੈਸੇ ਉਮਰ ਕਿੰਨੀ ਕੁ ਹੈ ਇਹਦੀ ਵੀਰੇ?
ਇਹਦੀ ਉਮਰ ਬਾਈ 6.5 ਮਹੀਨੇ ਆ।
6.5 ਮਹੀਨੇ।
ਹਾਂ।
ਲੰਮੀ ਲੰਮੀ ਬਾਈ ਚੈੱਕ ਕਰੋ, ਮਾੜੀ ਰੋਕ ਦੋ ਭਰਾ, ਆਪਾਂ ਬਿਊਟੀ ਚੈੱਕ ਕਰਾ ਦਈਏ ਬੱਚੇ ਦੀ। ਫੇਸ ਚੈੱਕ ਕਰੋ ਬਾਈ, ਬਰੀਡ ਕਿਆ ਬਾਤ ਆ, ਬਰੀਡ ਨਾ ਮੂੰਹੋਂ ਬੋਲਦੀ ਆ।
ਇਹ ਮੂਹਰੀ ਦੀ ਹਲਕਤ ਮੰਨਦੇ ਵੀ ਖੁੱਲੀਆਂ ਰਹਿਣ ਕਰਕੇ ਨਾ, ਅਸੀਂ ਮੂਹਰੀਆਂ ਕਦੇ ਪਾਈਆਂ ਨਹੀਂ, ਖੁੱਲੀਆਂ ਰਹਿੰਦੀਆਂ ਨੇ।
ਖੜਨੀ ਖੜਨੀ ਬਈ ਬੱਚੇ ਦੀ ਚੈੱਕ ਕਰੋ, ਕਿਆ ਬਾਤ ਆ। ਬਾਕੀ ਥਣ
ਕੱਲਾ ਕੱਲਾ ਥਣ ਆ ਬਈ, ਚਾਰੇ ਥਣ ਆ।
ਠੀਕ ਆ ਭਰਾ।
ਉਹਨੂੰ ਪਰਾਂ ਵਾਲੀ ਕਿਹੜੇ ਦੀ ਸੀ ਬਲਦ?
ਇਹਦਾ ਬਾਈ ਕੀ ਮੁੱਲ ਆ?
ਹੈ? ਇਹ ਬਾਈ ਆਪਾਂ ਵੱਛੀ ਦੇਣ ਲੈਣ ਹਨਾ, 23,000 ਰੁਪਏ ਦੀ ਵੱਛੀ ਦੇ ਦਿਆਂਗੇ।
ਥਣ ਝੋਲੀ ਬਾਈ ਚੈੱਕ ਕਰੋ ਬੱਚੇ ਦੀ, ਕਿਆ ਬਾਤ ਆ।
ਉਹ ਕਿਹੜੀ ਬਲਦ ਵਾਲੀ?
ਅੱਗੇ ਬਾਈ ਲਾਸਟ ਬੱਚਾ।
ਇਹ ਲਾਸਟ ਬੱਚਾ ਬਾਈ, ਵੱਛੀ ਬਹੁਤ ਚੰਗੀ ਆ ਬਾਈ ਇਹ।
ਬਾਈ ਦੱਸਦੀ ਆ ਘੋੜੀ ਵਰਗੀ ਖੜਨੀ ਆ ਨਾ ਬੱਚੇ ਦੀ।
ਇਹ ਬਾਈ ਬਾਲਡ ਵੈਲ ਦਾ ਸੀਮਨ ਹੈਗਾ।
ਠੀਕ ਆ ਭਰਾ।
ਉਹਦੀ ਆ, ਤੇ ਇਹਦੀ ਇੱਕ ਬਾਈ ਤੈਨੂੰ ਮੈਂ ਭੈਣ ਵੀ ਚੈੱਕ ਕਰਾ ਦਿੰਦਾ ਇਹ ਵੱਛੀ ਦੀ। ਉਹ ਸਿਰੇ ਤੇ ਖੜੀ ਆ ਬਾਈ, ਕੈਮਰਾ ਮਾਰ ਤੇ।
ਠੀਕ ਆ, ਉਹ ਜਮਾ ਸਿਖਰਾਂ 'ਚ।
ਹਾਂ, ਉਹ ਇਹਦੀ ਭੈਣ ਆ ਬਾਈ।
ਠੀਕ ਆ, ਇਹਦੀ ਭੈਣ ਆ।
ਹਾਂ, ਇਹ ਗਾਈ ਥੱਲੇ ਬਾਈ 42 ਲੀਟਰ ਦੁੱਧ ਆ।
ਠੀਕ ਆ।
ਹਾਂ।
ਕਿੰਨੀ ਕੁ ਉਮਰ ਦੀ ਆ ਵੀਰੇ?
ਇਹ ਬਾਈ ਉਮਰ ਇਹ ਥੋੜੀ ਆ ਯਾਰ, ਬਾਹਲੀ ਵੱਡੀ ਉਮਰ ਨਹੀਂ ਹੈਗੀ। ਇਹ 5.5 ਮਹੀਨਿਆਂ ਦੀ ਵੱਛੀ ਆ।
5.5 ਦੀ?
ਹਾਂ।
ਦੇਖਣ ਨੂੰ ਨਹੀਂ ਲੱਗਦੀ ਹੈ ਨਾ।
ਦੇਖਣ ਨੂੰ ਨਹੀਂ ਲੱਗਦੀ ਬਾਈ, ਇਹ ਨਾ ਦੇਖ ਪਿੰਜਰਾ ਖਾਲੀ ਕਰਿਆ, ਇਹ ਚੋਂ ਹੀ ਕੱਢੀਆਂ ਨੇ, ਇਹ ਥੋੜੇ ਦਿਨ ਹੀ ਹੋਏ ਨੇ।
ਆਹ ਪਿੰਜਰੇ ਚੋਂ?
ਹਾਂ।
ਠੀਕ ਆ ਭਰਾ। ਲੈ ਬਾਈ ਥਣ ਝੋਲੀ ਆਪਾਂ ਚੈੱਕ ਕਰਾ ਦਿੰਦੇ ਆ। ਬਹੁਤ ਸਾਫ ਸੁਥਰਾ ਥਣ ਲੱਗਿਆ ਬਾਈ, ਮੈਂ ਕਹਿਣਾ ਥਣ ਤਾਂ ਗੱਭਣਾਂ ਵਰਗਾ ਤਾਂ ਹੁਣ ਹੀ ਫਿਰਦੀ ਆ ਨਾ।
ਵੱਛੀ ਸੋਹਣੀ ਬਹੁਤ ਆ ਬਾਈ, ਮੂੰਹ ਮਾਂ ਦੀ।
ਕਿਆ ਬਾਤ।
ਬਰੀਡ ਦੇ ਚੈੱਕ ਕਰ, ਕੰਨਾਂ ਕੁੰਨਾਂ ਦੀ ਹਨਾ, ਕਬੂਤਰੀ ਨਾਲ ਦੀ ਵੱਛੀ ਆ ਬਾਈ।
ਛੋਟਾ ਕੰਨ ਆ ਬਾਈ, ਬਰੀਡ ਨਾ ਫੁੱਲ ਆ ਵੱਛੀ।
ਇਹ ਤਾਂ ਬਾਈ ਕਹਿੰਦਾ ਥੋੜਾ ਜਿਹਾ ਮਤਲਬ ਕਿ ਨਾ ਵੀ ਬੱਸੀਆਂ ਜ਼ਿਆਦਾ ਹੋਣ ਕਰਕੇ ਮੈਂ ਸੇਲ ਕਰੀ ਜਾਂਦਾ ਗਾ। ਇਹਦੀ ਮਾਂ ਦਾ ਬਾਈ ਫਿਰ ਕੀ ਰਿਕਾਰਡ ਆ?
ਇਹਦਾ ਬਾਈ 42 ਲੀਟਰ ਇਹਦੀ ਮਾਂ ਥੱਲੇ।
ਠੀਕ ਆ।
ਹਾਂ।
ਚੌੜੀ ਬੱਸੀ ਬਾਈ ਚੈੱਕ ਕਰੋ, ਸਟ੍ਰੇਟਨਰ ਨਾ ਫੁੱਲ ਆ।
ਇਹ ਥੋੜੀ ਜਿਹਾ ਬਾਈ ਤਾਂ ਨੀਵੀਂ ਜਿਹੀ ਪਾਉਂਦੀ ਆ ਪਿੰਜਰੇ 'ਚ ਹਨਾ। ਬੱਸੀ ਬਹੁਤ ਸੋਹਣੀ ਆ ਬਾਈ ਯਾਰ, ਜੇ ਕੋਈ ਸਾਹਮਣਾ ਵਾਲਾ ਬੰਦਾ ਲੈ ਗਿਆ ਹਨਾ, 2-3 ਮਹੀਨੇ ਤੱਕ ਟੀਕਾ ਲੈ ਲੇ।
ਕਿਆ ਬਾਤ ਆ ਬਾਈ। ਖੜਨੇ ਖੜਨੇ ਬੱਚੇ ਚੈੱਕ ਕਰ ਲਓ, ਸਾਈਨਿੰਗ ਚਮਕਣਾ ਬੱਚੇ 'ਚ ਫੁੱਲ ਆ। ਤੇ ਬਾਈ ਐ ਮੰਨ ਲਓ ਵੀ 2-3 ਮਹੀਨੇ ਸਾਂਭ ਲਈ, 4 ਮਹੀਨੇ ਟੀਕੇ ਦੇ ਕਾਬਲ ਆ ਵੀਰੇ ਹਨਾ।
ਹਾਂ ਬਾਈ, ਲੂਈ ਲਾਈ ਝਾੜ ਲੱਗ ਗਈ ਬਾਈ, ਇਹਨੇ ਨਾਲ ਸਾਰਾ ਇਹੋ ਜਿਹਾ ਕਲਰ ਕਰ ਜਾਣਾ।
ਲੂਈ
ਉਹ ਦੇਖ ਬਾਈ, ਇਹਦੀ ਭੈਣ ਜਮਾ ਬਲੈਕ ਆ ਗਈ।
ਬਲੈਕ ਹੋ ਜਾਣੇ ਜਮਾ। ਸਹੀ ਗੱਲ ਆ ਬਾਈ, ਜਮਾ ਬਲੈਕ ਆ ਗਈ। ਤੇ ਕੀ ਮੁੱਲ ਆ ਬਾਈ ਇਹਦਾ ਫਿਰ ਦੇਣ ਲੈਣ?
ਇਹਦਾ ਬਾਈ ਮੁੱਲ ਦੇਣ ਲੈਣ ਹਨਾ 26,000 ਰੁਪਏ ਦੀ ਬੱਸੀ ਦੇ ਦਿਆਂਗੇ।
26,000 ਦੀ।
ਹਾਂ, ਜਾਇਜ਼ ਰੇਟ ਆ ਬਾਈ ਕੋਈ ਆਪਣਾ ਹਨਾ। ਕੋਈ ਵੀ ਮੇਰਾ ਵੀਰ ਭਰਾ ਹਨਾ ਯਾਰ ਬੱਸੀਆਂ ਲਊ ਬਾਈ ਹਨਾ, ਇੱਥੇ ਆ ਕੇ ਆਪਾਂ ਗਾਈਆਂ ਦਿਖਾ ਦਿਆਂਗੇ ਵੀ ਆਹ ਗਾਂ ਦੀ ਆਹ ਬੱਸੀ ਆ ਹਨਾ।
ਠੀਕ ਆ। ਠੀਕ ਆ।
ਕੋਈ ਆਪਣਾ ਠੱਗੀ ਠੋਰੀ ਵਾਲਾ ਕੰਮ ਨਹੀਂ ਹੈਗਾ, ਚਾਹੇ ਬਾਈ DNA test ਕਰਾ ਲੇ, ਖਰਚਾ ਵੀ ਆਪਾਂ ਆਪ ਦੇਵਾਂਗੇ।
ਠੀਕ ਆ ਭਰਾ, ਠੀਕ ਆ।
ਜਿਹੜਾ ਟੀਕਾ ਕਿਹਾ ਬਈ ਉਸੇ ਟੀਕੇ ਦੀਆਂ ਹੋਣਗੀਆਂ, ਇਹ ਨਹੀਂ ਹੈਗਾ ਵੀ ਆਪਾਂ ਕੋਈ ਕਹਿ ਦਿਆਂਗੇ ਹੋਰ ਤੇ ਹੋਊਗਾ ਹੋਰ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਬਾਈ ਜੇ ਕੋਈ ਚਾਰੇ ਇਕੱਠੀਆਂ ਲੈਣ ਦਾ ਚਾਹਵਾਨ ਹੋਇਆ?
ਜੇ ਬਈ ਆ ਤਿੰਨੇ ਬੱਸੀਆਂ ਕੋਈ ਇਕੱਠੀਆਂ ਲਊ ਹਨਾ, ਆਪਾਂ 75,000 ਰੁਪਏ ਦੇ ਦਿਆਂਗੇ।
ਠੀਕ ਆ।
ਹਾਂ।
ਜੇ ਬਾਈ ਕਹਿੰਦਾ ਕੋਈ ਤਿੰਨੇ ਇਕੱਠੀਆਂ ਲੈਂਦਾ ਤਾਂ 75,000 ਦੀਆਂ ਆਪਾਂ ਬੱਸੀਆਂ ਦੇ ਦਿਆਂਗੇ। ਤੇ ਨਗ ਸੀਗੇ ਚਾਰ, ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।